ਕੇ ਚਲੇ ਗਏ ਆ, ਉਹ ਬੇਬੁਨਿਆਦ ਨਿਕਲੀ। ਇਹ ਤੋਂ ਗਾਂਹ ਪ੍ਰੋ ਪੰਜਾਬ ਕਹਿੰਦਾ ਵੀ pandher ਦੀ ਰਾਹੁਲ ਨਾਲ ਗੱਲ ਹੋ ਗਈ, ਕਾਂਗਰਸੀ ਸਾਬਤ ਕਰਨ ਦਾ ਯਤਨ ਕੀਤਾ, ਉਹ ਚਾਲ ਕੁੱਟੀ ਗਈ। ਫਿਰ ਮੇਰੀ ਵੀਡੀਓ ਉਸੇ ਚੈਨਲ ਨੇ ਕੱਟ ਕੇ ਸ਼ੋਅ ਕੀਤੀਆਂ। ਫਿਰ ਅਦਾਰਾ ਟ੍ਰਿਬਿਊਨ, ਜਿਹਨੇ ਫਰੰਟ ਤੇ ਫੋਟੋ ਲਾ ਕੇ ਕਾਂਗਰਸੀ ਆਗੂ ਛਾਪਿਆ ਹੈਗਾ। ਇਹ ਤੋਂ ਗਾਹਾਂ ਲਿਵਿੰਗ ਇੰਡੀਆ, ਜਿਹੜਾ ਰਾਤੀ ਕਹਿੰਦਾ ਦੋਵੇਂ ਫੋਰਮ ਜਿਹੜੇ ਆ ਜੀ ਪਾਟ ਗਏ। ਇਹ ਤੋਂ ਗਾਹਾਂ ਨਹੀਂ ਮੈਂ ਬੋਲਣਾ, ਜੇ ਪੱਤਰਕਾਰ ਦਾ ਨਾਮ ਵੀ ਲਵਾਂਗਾ ਵੀ ਕਿਹੜੇ ਕਿਹੜੇ ਕੀ ਕਰ ਰਹੇ ਆ। ਭਰਾਓ ਪੰਜਾਬੀਓ, ਇਹ ਪੱਥਰ ਤੇ ਜਿਵੇਂ ਹਿਮਾਲੇ ਪਰਬਤ ਖੜਾ, ਐਵੇਂ ਦੋ ਫੋਰਮ ਖੜੇ ਆ। ਮਾਸਾ ਕਿਸੇ ਚ ਨਾ ਆਇਓ, ਬਾਕੀ ਤੁਹਾਡਾ ਕੰਮ ਆ। ਸੋ ਇਸ ਕਰਕੇ ਇਹ ਲੜਾਈ ਜਿੱਤ ਤੱਕ ਲੈ ਕੇ ਜਾਵਾਂਗੇ। ਔਰ ਦੂਸਰੀ ਬੇਨਤੀ ਆ, ਜੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਹੈਗੀਆਂ ਵਾ, ਜੇ ਮੋਦੀ ਸਰਕਾਰ ਨੂੰ ਮੰਗਾਂ ਮਨਾਉਣ ਲਈ ਮਜਬੂਰ ਕਰਨਾ ਹੈਗਾ, ਤੇ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਲਾਗੋਂ ਦੀ ਜਿੱਥੋਂ ਜਿੱਥੋਂ ਰੇਲ ਲਾਈਨ ਨਿਕਲ ਰਹੀ ਆ, ਉਸ ਰੇਲ ਲਾਈਨ ਨੂੰ ਤੁਸੀਂ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਾਮ ਕਰਨਾ। ਲੱਖਾਂ ਲੋਕ, ਲੱਖਾਂ ਲੋਕ, ਲੱਖਾਂ ਲੋਕ ਨਿਕਲਣੇ ਚਾਹੀਦੇ ਆ। ਤੁਸੀਂ ਰੇਲ ਫਾਟਕ ਦੇਖਿਓ, ਰੇਲ ਫਾਟਕ ਤੋਂ ਬਗੈਰ ਨਹੀਂ ਜਾਮ ਲਾਉਣਾ, ਰੇਲ ਸਟੇਸ਼ਨ ਤੇ ਰੇਲ ਫਾਟਕ। ਔਰ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ, ਸਟੇਸ਼ਨਾਂ ਦੇ ਭਾਈ ਲੰਗਰ ਲੈ ਜਾਓ, ਤਿੰਨ ਘੰਟੇ ਯਾਤਰੀ ਪਰੇਸ਼ਾਨ ਨਾ ਹੋਣ। ਔਰ ਹਰਫ ਚੀਮਾ ਜੀ ਮੋਰਚੇ 'ਚ ਪਹੁੰਚੇ, ਪਹਿਲੋਂ ਬੱਬੂ ਮਾਨ ਜੀ ਪਹੁੰਚੇ। ਗਾਇਕਾਂ, ਪੰਜਾਬ ਦੇ ਗਾਇਕ ਜਿਵੇਂ ਅੰਦੋਲਨ ਦਾ ਸਾਥ ਦੇ ਰਹੇ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਰਹਿੰਦੇ ਗਾਇਕਾਂ ਨੂੰ ਫਿਰ ਅਪੀਲ ਕਰਦਾ ਵੀ ਅੰਦੋਲਨ ਦਾ ਸਾਥ ਦਿਓ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਦੇਵੀ ਦਾਸਪੁਰਾ, ਜਿੱਥੇ ਮੈਂ ਮੌਜੂਦ ਹੋਊਂਗਾ, ਇੱਥੇ ਲੱਖਾਂ ਵਰਗਾ ਇਕੱਠ ਕਰਨਾ। ਅੰਮ੍ਰਿਤਸਰ ਵਾਲਿਓ ਤਗੜੇ ਹੋ ਜਾਓ, ਹੋਰ ਪੁਆਇੰਟ ਵੀ ਤੁਹਾਨੂੰ ਦੱਸਾਂਗੇ। ਤਗੜੇ ਹੋ ਕੇ ਜਿਹੜਾ ਵਾ rail roko ਕਾਮਯਾਬ ਕਰਕੇ ਮੋਦੀ ਦੀਆਂ ਏਜੰਸੀਆਂ ਦੀਆਂ ਸਾਰੀਆਂ ਚਾਲਾਂ ਫੇਲ ਕਰ ਦਈਏ। ਧੰਨਵਾਦ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।